ਦੂਸਰੇ ਪਾਸੇ sukhjit singh ਹਰਦੋਝੰਡੇ ਵੀ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ ਚੌਥਾ ਦਿਨ ਹੈ। ਅੱਜ ਕਿਸਾਨ ਲੀਡਰਾਂ ਅਤੇ ਪੁਲਿਸ ਪ੍ਰਸ਼ਾਸਨ ਦੀ ਮੀਟਿੰਗ ਵੀ ਹੋਣੀ ਹੈ। ਦੁਪਹਿਰੇ 12 ਵਜੇ DIG Patiala range Mandeep Singh Sidhu ਦੇ ਨਾਲ ਮੀਟਿੰਗ ਰੱਖੀ ਹੋਏਗੀ। ਦੇਖਣਾ ਹੋਏਗਾ ਕਿ ਕੀ ਕੁਝ ਨਤੀਜਾ ਇਸ ਮੀਟਿੰਗ ਦਾ ਨਿਕਲਦਾ ਹੈ, ਆਊਟਕਮ ਨਿਕਲਦਾ ਹੈ। ਕੱਲ ਕਿਸਾਨਾਂ ਨੇ ਮੀਟਿੰਗ ਕਰ ਐਲਾਨ ਕੀਤਾ ਸੀ ਕਿ ਉਹ 1 ਦਸੰਬਰ ਨੂੰ, ਯਾਨੀ ਕਿ ਆਉਂਦੇ ਐਤਵਾਰ ਨੂੰ ਸੰਗਰੂਰ 'ਚ ਸੀਐਮ ਰਿਹਾਇਸ਼ ਦਾ ਘਿਰਾਅ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਤੇ ਖਨੌਰੀ ਬਾਰਡਰ ਤੇ ਕਿਸਾਨ ਲੀਡਰਾਂ ਦੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ। ਭੁੱਖ ਹੜਤਾਲ ਦਾ ਅੱਜ ਚੌਥਾ ਦਿਨ ਹੈ। ਦੁਪਹਿਰੇ 12 ਵਜੇ DIG Patiala range Mandeep Singh Sidhu ਦੇ ਨਾਲ ਜੋ ਹੈ ਮੀਟਿੰਗ ਅੱਜ ਕਿਸਾਨਾਂ ਦੀ ਹੋਏਗੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਲਾਈਵ ਜੁੜੇ ਹੋਏ ਨੇ ਖਨੌਰੀ ਬਾਰਡਰ ਤੋਂ। ਚਰਨਜੀਤ, ਜਾਨਣਾ ਚਾਹਾਂਗੇ ਕਿ ਕੁਝ ਅੱਜ ਦੀਆਂ ਤਸਵੀਰਾਂ, ਕਿਉਂਕਿ 12 ਵਜੇ DIG ਨਾਲ ਅਹਿਮ ਮੀਟਿੰਗ ਕਿਸਾਨਾਂ ਦੀ।
ਤਾਂ ਬਿਲਕੁਲ ਅਸੀਂ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹਾਂ, ਜਿੱਥੇ ਸਟੇ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 4 ਦਿਨ ਹੋ ਚੁੱਕੇ ਨੇ, ਜਿਹੜੇ ਕਿਸਾਨ ਲੀਡਰ sukhjit singh ਹਰਦੋਝੰਡੇ ਨੇ 4 ਦਿਨ ਚੱਲ ਚੁੱਕੇ ਨੇ। 4 ਦਿਨ ਦੇ ਚੌਥੇ ਦਿਨ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ jagjit singh dallewal ਸੀ, jagjit singh dallewal ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਖਨੌਰੀ ਬਾਰਡਰ ਦੇ ਉੱਪਰ ਉਹਨਾਂ ਦਾ ਜਿਹੜਾ ਹੈਗਾ ਮਰਨ ਵਰਤ ਚੱਲੂਗਾ। ਕਿਸਾਨੀ ਮੰਗਾਂ ਨੂੰ ਲੈ ਕੇ, ਰਹਿੰਦੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਉਹਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਜਿਸ ਤੋਂ ਬਾਅਦ sukhjit singh ਹਰਦੋਝੰਡੇ ਲਗਾਤਾਰ ਉਹੀ ਰਣਨੀਤੀ ਦੇ ਤਹਿਤ ਜਿਹੜੇ ਹੈਗੇ ਨੇ ਆਪਣੇ ਮਰਨ ਵਰਤ ਦੇ ਉੱਪਰ ਬੈਠੇ ਨੇ। ਤਾਂ sarwan singh pandher ਸਰ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਤਰੀਕੇ ਦੇ ਹਾਲਾਤ ਹੋਏ ਹੋਏ ਨੇ, 4 ਦਿਨ ਹੋ ਚੁੱਕੇ ਨੇ, ਕੀ ਰਣਨੀਤੀ ਹੈ ਕਿਸਾਨਾਂ ਦੀ? ਕਿਉਂਕਿ ਇੱਕ ਹੋਰ ਵੀ ਤੁਹਾਡੇ ਕੋਲ ਵੱਡਾ ਐਲਾਨ ਕੀਤਾ ਗਿਆ ਕਿ ਅੱਜ DIG ਵੀ ਇੱਥੇ ਆ ਰਹੇ ਨੇ, ਕੋਈ ਲੱਗਦਾ ਵੀ ਹਾਂ ਗੱਲਬਾਤ ਜਾਂ ਕੋਈ ਸਮਝੌਤਾ ਕਿਸੇ ਤਰੀਕੇ ਦਾ?
ਦੋ ਗੱਲਾਂ, ਜਿੱਥੋਂ ਤੱਕ ਤਾਂ ਹੈਗਾ ਸਾਡੀਆਂ ਮੰਗਾਂ ਹੈਗੀਆਂ ਕੇਂਦਰ ਨਾਲ, ਕੇਂਦਰ ਨਾਲ 12 ਮੰਗਾਂ ਨੇ। ਕੇਂਦਰ ਨਿਰਦਈ ਸਰਕਾਰ ਆ। ਕੇਂਦਰ ਜਿਹੜੀ ਪਾਲਿਸੀ ਲੈ ਕੇ ਬੈਠੀ ਉਹ ਕਾਰਪੋਰੇਟ ਪੱਖੀ ਆ। ਉਹ ਜਿਵੇਂ ਤੁਸੀਂ ਸਮਝਦੇ ਹੋ ਵੀ ਜਿਵੇਂ ਜੋ ਹਾਲਾਤ ਨੇ ਦੇਸ਼ ਦੇ, ਜਿਵੇਂ ਮਣੀਪੁਰ 'ਚ ਤੁਹਾਨੂੰ ਪਤਾ ਜੋ ਹਾਲਾਤ ਨੇ, ਜੋ ਯੂਪੀ ਦੇ ਹਾਲਾਤ ਨੇ, ਰਾਜਸਥਾਨ ਦੇ ਹਾਲਾਤ ਵੀ ਆਉਣ ਵਾਲੇ ਸਮੇਂ 'ਚ ਬਣ ਰਹੇ ਨੇ। ਘੱਟ ਗਿਣਤੀਆਂ ਨੂੰ ਜਿਵੇਂ ਨਿਸ਼ਾਨਾ ਬਣਾਇਆ ਜਾ ਰਿਹਾ, ਮਤਲਬ ਹੈ ਵੋਟ ਬੈਂਕ ਮੇਨ ਆਧਾਰ ਆ ਵੀ ਇਲੈਕਸ਼ਨਾਂ ਜਿੱਤਣੀਆਂ ਕਿਵੇਂ ਆ। ਤੁਸੀਂ ਅੱਜ ਵੀ ਮਾਨਯੋਗ ਪ੍ਰਧਾਨ ਮੰਤਰੀ ਨੂੰ ਤਕਰੀਬਨ 11 ਸਾਲ ਹੋ ਗਏ, ਬੇਰੁਜ਼ਗਾਰੀ ਚਰਮ ਸੀਮਾ ਤੇ ਪੂਰੀ ਦੁਨੀਆ ਦੇ ਵਿੱਚ ਅੱਜ ਵੀ, ਠੀਕ ਆ। ਰੁਪਈਆ ਸਾਡਾ ਡਾਲਰ ਦੇ ਮੁਕਾਬਲੇ ਸਭ ਤੋਂ ਹੇਠਾਂ ਡਿੱਗ ਪਿਆ। ਕਿਸਾਨਾਂ ਦੀ ਹਾਲਤ ਮੈਂ ਨਹੀਂ ਆਪਣੇ ਕੋਲ ਕਹਿੰਦਾ, ਜਿਹੜੀ ਕਮੇਟੀ ਸਾਡੇ ਲਈ ਬਣੀ ਸੀ ਉਹਦੀ ਰਿਪੋਰਟ ਜੋ ਮੀਡੀਆ ਚ ਆਈ, ਸਾਡੇ ਕੋਲ ਹਾਰਡ ਕਾਪੀ ਤਾਂ ਹੈ ਨਹੀਂ ਗੀ, ਅਸੀਂ ਆਫੀਸ਼ੀਅਲੀ ਟਿੱਪਣੀ ਕਰੀਏ। ਉਹਨਾਂ ਦਾ ਕਹਿਣਾ ਸੀ 1996 ਤੋਂ ਲੈ ਕੇ ਅੱਜ ਤੱਕ 4 ਲੱਖ ਉੱਪਰ ਕਿਸਾਨ ਤੇ ਖੇਤ ਮਜ਼ਦੂਰ ਖੁਦਕੁਸ਼ੀਆਂ ਕਰਕੇ, ਇਹ ਕੋਈ ਸੁੱਖ ਥੋੜ੍ਹੀ ਹੈਗੀ ਆ। ਔਰ ਪੰਜਾਬ ਦੇ ਸਿਰ 73,000 ਕਰੋੜ ਰੁਪਏ ਦਾ ਕਰਜ਼ਾ ਤੇ ਹਰਿਆਣਾ ਦੇ ਸਿਰ 76,000 ਕਰੋੜ ਰੁਪਏ, ਜਿਹੜਾ ਡਬਲ ਇੰਜਨ।
ਪਰ ਇਹ ਸਾਰੀਆਂ ਮੰਗਾਂ ਦੇ ਵਿੱਚ ਹੁਣ ਤੁਹਾਡਾ 2.0 ਜਿਹੜਾ ਕਿਸਾਨੀ ਪ੍ਰੋਟੈਸਟ ਆ ਉਹ ਕਿੱਥੇ ਚੱਲ ਰਿਹਾ? ਕਿਉਂਕਿ ਡੱਲੇਵਾਲ ਸਾਹਿਬ ਦੇ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਹੁਣ?
ਮੈਂ ਉਹੀ ਕਹਿਣਾ ਸੀ, ਜਦੋਂ ਤੱਕ ਆ ਚੌਥਾ ਦਿਨ ਆ, ਤੁਸੀਂ ਹਾਲਾਤਾਂ ਤੇ ਗੱਲ ਕਹੀ ਆ, ਹਾਲਾਤ ਭਾਵੇਂ ਮਰਨ ਵਰਤ ਤੇ ਬੈਠੇ ਹੋਏ ਆ, ਕੇਂਦਰ ਹਾਲੇ ਕੋਈ ਧਿਆਨ ਨਹੀਂ ਦੇ ਰਿਹਾ। ਮੰਗਾਂ ਹੈਗੀਆਂ ਕੇਂਦਰ ਨਾਲ, ਪੰਜਾਬ ਨਾਲ ਮੰਗਾਂ ਦਾ ਕੋਈ ਸਬੰਧ ਨਹੀਂ ਹੈਗਾ ਜਦੋਂ ਤੱਕ ਸਵਾਲ ਹੈ। ਤਾਂ ਦਿੱਲੀ ਅੰਦੋਲਨ ਦੋ ਕੰਟੀਨਿਊਟੀ ਆ, ਇੱਥੇ ਲੋਕ ਆ ਰਹੇ ਨੇ, ਤੁਹਾਨੂੰ ਪਤਾ ਮਰਨ ਵਰਤ ਜਾਰੀ ਆ, ਉਧਰੋਂ 6 ਨੂੰ ਕੂਚ ਕਰਨਾ ਉਹਨੇ ਕਰਨਾ, ਉਹਦੀਆਂ ਤਿਆਰੀਆਂ ਹੋ ਰਹੀਆਂ। ਇੱਕ ਤਾਂ ਇਹ। ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਆ, ਆਪ ਸਰਕਾਰ ਦੇ ਸੀ ਮੈਂ ਤੁਹਾਡਾ ਵਕੀਲ ਆ, ਤੁਹਾਡਾ ਵਕੀਲ ਬਣ ਕੇ ਕੇਂਦਰ ਨਾਲ ਲੜੂੰਗਾ। ਹੁਣ ਵਕੀਲ ਸਾਹਿਬ ਸਾਡੇ ਖਿਲਾਫ ਹੋ ਗਏ। ਸਾਡਾ ਸੀਨੀਅਰ ਆਗੂ ਮੈਂ ਲੈ ਕੇ ਦਿੱਤਾ ਸੀਗਾ ਵੀ ਤੁਸੀਂ ਸਾਡਾ ਆਗੂ ਲਿਆ ਕੇ ਮੋਰਚੇ 'ਚ, ਉਹ ਕਹਿੰਦੇ ਸੀ ਵੀ ਅਸੀਂ ਉੱਤੇ ਸਰਕਾਰ ਦੇ ਅਧਿਕਾਰੀਆਂ ਨਾਲ ਜਾਂ ਮੰਤਰੀਆਂ ਨਾਲ ਜਾਂ ਮੁੱਖ ਮੰਤਰੀ ਨੂੰ ਲੰਬਾ ਚੱਲਣਾ ਵਾ, ਅੰਦੋਲਨ ਵਿੱਚ ਡਟੇ ਹੋਏ ਆ ਤੇ ਗਾਂਹ ਵੀ ਡਟੇ ਰਹਾਂਗੇ।
ਹੁਣ ਤੱਕ jagjit singh dallewal ਦੇ ਨਾਲ ਕੋਈ ਗੱਲਬਾਤ ਜਾਂ ਉਹਨਾਂ ਦੇ ਪਰਿਵਾਰ?
ਸਵਾਲ ਆ ਮੀਡੀਆ 'ਚ ਵੀ ਡੀਐਮਸੀ, ਮੈਂ ਪਹਿਲੇ ਦਿਨ ਤੋਂ ਕਹਿੰਦਾ ਵੀ ਅਸੀਂ ਡੀਐਮਸੀ ਦੀ ਪੁਸ਼ਟੀ ਕਿਵੇਂ ਕਰੀਏ? ਜਾਂ ਤਾਂ ਸਾਨੂੰ ਮਿਲਣ ਦਿੱਤਾ ਜਾਵੇ, ਜਾਂ ਕੋਈ ਪ੍ਰੈਸ ਮੀਡੀਆ ਜਾਵੇ, ਜਾਂ ਕੋਈ ਆਫੀਸ਼ੀਅਲੀ ਬੁਲੇਟਿਨ ਉੱਥੋਂ ਆਵੇ ਡਾਕਟਰ ਵੀ ਅਸੀਂ ਮਿਲ ਕੇ ਆਏ। ਹਾਂ, ਦਾਅਵਾ ਹੋ ਸਕਦਾ ਸਰਕਾਰ ਦਾ ਹੋਵੇ ਡੀਐਮਸੀ। ਹੁਣ ਡੀਐਮਸੀ ਹੈਗੇ ਵੀ ਆ ਕਿ ਨਹੀਂ ਹੈਗੇ, ਇਸ ਗੱਲ ਦਾ ਪਤਾ ਕਰਨਾ ਚਾਹੀਦਾ। ਪ੍ਰੈਸ ਨੂੰ ਵੀ ਚਾਹੀਦਾ ਜਾ ਕੇ ਪੁੱਛਣ ਵੀ ਜੇ ਡੀਐਮਸੀ 'ਚ ਹੈਗੇ ਆ ਤਾਂ ਕਿਸੇ ਸ਼ੀਸ਼ਿਆਂ ਵਿੱਚੋਂ ਕਮਰੇ 'ਚ ਵਿਖਾ ਦਿਓ ਸਾਨੂੰ ਵੀ ਇੱਥੇ ਬੈਠੇ ਹੈਗੇ, ਇਹ 'ਚ ਕੀ ਗੜੀ ਆ।
ਬਿਲਕੁਲ
ਤਾਂ ਪਰ ਉਹਦੀ ਪੁਸ਼ਟੀ ਕਿਵੇਂ ਕਰੀਏ, ਇਹ ਸਵਾਲ ਅੱਜ।
ਬਿਲਕੁਲ। ਪੰਧੇਰ ਸਾਹਿਬ, 6 ਤਰੀਕ ਨੂੰ ਤੁਹਾਡਾ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਹੋਇਆ, ਦਿੱਲੀ ਜਾਣਾ ਕਿਸਾਨਾਂ ਨੇ ਪੈਦਲ, ਪਰ ਲੱਗਦਾ ਕਿਵੇਂ, ਕਿਉਂਕਿ ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ ਤਾਂ ਇੱਥੇ ਵੀ ਦਿੱਲੀ ਜਾਣ ਦਾ ਹੀ ਕਿਸਾਨਾਂ ਦੇ ਵੱਲੋਂ ਪਲਾਨ ਕੀਤਾ ਗਿਆ ਸੀ, ਹਾਲਾਤ ਵਿਗੜ ਗਏ ਸੀ, ਇੱਕ ਨੌਜਵਾਨ ਦੀ ਮੌਤ ਹੋ ਗਈ ਸੀ ਸ਼ੁਭਕਰਨ ਦੀ, ਪਰ ਉਹੀ ਤਰੀਕਾ ਹੁਣ ਅੱਗੇ, ਹੁਣ ਲੱਗਦਾ ਵੀ ਸਰਕਾਰ ਦੇ ਨਾਲ ਕੋਈ ਗੱਲਬਾਤ ਆ ਜਾਂ ਕਿਸ ਤਰੀਕੇ ਦੇ ਨਾਲ ਸਰਕਾਰ ਅੱਗੇ ਵਧਣ ਦਊਗੀ ਜਾਂ ਹਾਲਾਤ ਦੁਬਾਰਾ ਉਦਾਂ ਦੇ ਹੋ ਸਕਦੇ ਨੇ?
ਦੇਖੋ, ਸਰਕਾਰ ਨੇ ਪੂਰੀ ਦੁਨੀਆ 'ਚ ਸਾਡੇ ਖਿਲਾਫ ਪ੍ਰਚਾਰ ਕੀਤਾ, ਠੀਕ ਆ, ਭਾਵੇਂ ਉਦੋਂ ਵੀ ਅਸੀਂ ਪੁਰਅਮਨ ਸੀ, ਅੱਜ ਵੀ ਪੁਰਅਮਨ ਵੀ। ਇਹਨਾਂ ਕੋਲ ਮੋਡੀਫਾਈਡ ਟਰੈਕਟਰ ਆ, ਇਹਨਾਂ ਕੋਲ ਪੋਕਲੈਨ ਹੈ, ਚੱਲਿਆ ਨਾ ਮੀਡੀਆ ਦੇ ਵਿੱਚ, ਕੁਛ ਵੀ ਅਜਿਹਾ ਨਾ ਸੀਗਾ ਨਾ ਹੈਗਾ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਸੀ ਵੀ ਨੈਸ਼ਨਲ ਹਾਈਵੇ ਦੇ ਉੱਤੇ ਕੰਧਾਂ ਕੱਢਣ ਜਾਂ ਉਹ ਸੰਵਿਧਾਨ ਦਾ ਕੋਈ ਇੱਕ ਇੱਕ ਅੰਗ ਵਿਖਾ ਦੇਣ। ਜਿਹੜੇ ਕਹਿੰਦੇ ਵੀ ਲਾਅ ਐਂਡ ਆਰਡਰ ਕਰਕੇ ਰੁਕਿਆ, ਪੰਜਾਬ ਦੇ ਉਰਲੇ ਬੰਨੇ ਤਾਂ ਲਾਅ ਐਂਡ ਆਰਡਰ ਕੋਈ ਨਹੀਂ ਹੈਗਾ, ਪੰਜਾਬ ਟੱਪਣ ਤੋਂ ਬਾਅਦ ਕਿਹੜਾ ਹੋ ਜਾਂਦਾ, ਠੀਕ ਹੈ ਨੀ? ਉਹ ਰਾਹ ਖੋਲ ਦੇਣ, ਬਸ ਪੁਰਅਮਨ ਢੰਗ ਨਾਲ ਸਭ ਕੁਝ ਹੋ ਜਾਊਗਾ। ਉਹ ਦੇਣ ਨਾ ਹੁਣ ਖੁੱਲੀ ਖੋਲਣ। ਤੇ ਇਸ ਕਰਕੇ ਇਹ ਸਾਰਾ ਕੁਝ ਅਸੀਂ ਪਹਿਲਾਂ ਜਿਹੜਾ ਐਲਾਨ ਕੀਤਾ, ਵਹੀਕਲ ਨਹੀਂ ਹੋਊਗਾ, ਇਹਦਾ ਰੂਪ ਕੀ ਹੋਊਗਾ, ਕਿੰਨੇ ਦਾ ਜਥਾ ਹੋਊਗਾ, ਆਉਣ ਵਾਲੇ ਸਮੇਂ 'ਚ ਮੀਟਿੰਗਾਂ ਕਰਕੇ ਸਪਸ਼ਟ ਕਰਦੇ ਹਾਂ।
ਪੈਦਲ ਜਾਣਗੇ ਕਿਸਾਨ ਜਾਂ ਟਰੈਕਟਰ ਟਰਾਲੀ ਨਾਲ ਜਾਣਗੇ? ਪਰ ਜਿਵੇਂ ਮੰਨ ਕੇ ਚਲੋ ਵਹੀਕਲ ਨਹੀਂ ਜਾਂਦਾ ਤਾਂ ਕਿਸਾਨ ਦਾ ਰਹਿਣ ਦਾ ਉਹ ਤਰੀਕੇ, ਕਿਉਂਕਿ ਇੱਥੇ ਤਾਂ ਆਪਾਂ ਦੇਖਦੇ ਹਾਂ ਤਾਂ ਜਿਹੜੀ ਤੁਹਾਡੀ ਟਰਾਲੀ ਆ ਉਹੀ ਤੁਹਾਡਾ ਘਰ ਆ, ਉੱਥੇ ਖਾਣਾ ਪੀਣਾ ਲੰਗਰ ਵੀ ਆਪਣੇ ਹੁੰਦੇ ਨੇ, ਤਾਂ ਅਗਰ ਕਿਸਾਨ ਪੈਦਲ ਜਾਂਦੇ ਨੇ, 100-100 ਦੇ ਜਥਿਆਂ 'ਚ ਜਾਂਦੇ ਨੇ, ਫਿਰ ਅੱਗੇ ਜਾ ਕੇ ਕਾਫੀ ਦਿੱਕਤ ਆਉਣਗੀਆਂ, ਕਾਫੀ ਮੁਸ਼ਕਲਾਂ ਆਉਣਗੀਆਂ, ਰਹਿਣਾ ਖਾਣਾ ਸਾਰਾ ਕੁਝ ਉੱਥੇ।
ਦੇਖੋ, ਜਿਹੜਾ ਸਰਕਾਰ ਸਾਡੇ ਗੜੀ ਅੜਿੱਕਾ ਬਣ ਰਹੀ, ਦੇਸ਼ ਦੀ ਰਾਜਧਾਨੀ ਸਾਡਾ ਹੱਕ ਆ। ਸਾਨੂੰ ਸਮੱਸਿਆਵਾਂ ਇੱਥੇ ਵੀ ਨੇ, ਸਮੱਸਿਆਵਾਂ ਅੱਗੇ ਵੀ ਹੋਣਗੇ। ਜੋ ਜੋ ਸਮੱਸਿਆ ਆਊਗੀ ਅਸੀਂ ਮੌਕੇ ਤੇ ਉਹਦੇ ਫੈਸਲੇ ਕਰਾਂਗੇ ਔਰ ਨਜਿੱਠਾਂਗੇ। ਜਦੋਂ ਅੰਦੋਲਨ ਹੁੰਦੇ ਹੀ ਸਮੱਸਿਆ ਦੇ ਆ, ਸਮੱਸਿਆ ਤੋਂ ਬਗੈਰ ਅੰਦੋਲਨ ਕੋਈ ਵੀ ਨਹੀਂ ਹੁੰਦਾ। ਜਦੋਂ ਤੁਸੀਂ ਅੰਦੋਲਨ 'ਚ ਜੇ ਤੁਹਾਨੂੰ ਮੁਸ਼ਕਲਾਂ ਤੇ ਆਉਣੀਆਂ ਨੇ, ਮੌਕੇ ਤੇ ਕਿਵੇਂ ਚੱਲਣਾ, ਕੀ ਫੈਸਲੇ ਲੈਣੇ ਨੇ, ਆਹ ਔਕੜ ਆ ਗਈ ਉਹਦੇ ਬਾਰੇ ਕੀ ਸੋਚਣਾ, ਉਹ ਮੌਕੇ ਤੇ ਫੈਸਲਾ ਆਪਾਂ ਦੋਵੇਂ ਫੋਰਮ ਕਰਾਂਗੇ। ਫਿਲਹਾਲ ਕੇਂਦਰ ਦਾ ਚਿਹਰਾ ਨੰਗਾ ਕਰਨ ਦਾ ਸਵਾਲ ਹੈ ਵੀ ਕੇਂਦਰ ਦਾ ਚਿਹਰਾ ਅੱਜ ਨੰਗਾ ਹੋ ਰਿਹਾ ਤੇ ਉਹ ਨੰਗਾ ਚਿਹਰਾ ਕਰਕੇ ਇੱਕ ਸਲੈਬ ਮਾੜੀ ਜਿਹੀ ਹਿਲਾਈ ਆ, ਰਾਹ ਰੂ ਨਹੀਂ ਕੋਈ ਖੁੱਲਾ ਹੈਗਾ, ਨਾ ਕੋਈ ਗਾਸ ਰੱਖੇ।
ਜੀ ਚਰਨਜੀਤ
ਇੱਕ ਸਲੈਬ ਹਿਲਾ ਕੇ ਨਾ ਜਿਹੜਾ ਲੋਕਾਂ ਦਾ ਨਜ਼ਲਾ ਡਿੱਗ ਰਿਹਾ ਸੀ ਵੀ ਹੁਣ ਕੀ ਕਹਿੰਦੇ ਹੁਣ ਤਾਂ ਕਿਸਾਨ ਜਾਣਦੇ ਹੋ, ਉਹ ਨਜ਼ਲੇ ਨੂੰ ਠੰਡਾ ਕੀਤਾ।
ਤਾਂ ਬਿਲਕੁਲ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਪਰ ਜਿਹੜੀ ਰਣਨੀਤੀ ਹੈ ਇਹੀ ਬਣੀ ਹੋਈ ਹੈ ਕਿ 6 ਤਰੀਕ ਨੂੰ ਕਿਸਾਨਾਂ ਨੇ ਦਿੱਲੀ ਵੱਲ ਜਿਹੜਾ ਹੈਗਾ ਕੂਚ ਕਰਨਾ, ਤਾਂ ਵੱਡੇ ਪੱਧਰ ਦੇ ਉੱਪਰ ਤਿਆਰੀਆਂ ਨੇ।
ਜੀ।
ਦੂਜੇ ਪਾਸੇ 4 ਦਿਨ ਹੋ ਚੁੱਕੇ ਨੇ, ਚੌਥੇ ਦਿਨ ਦੇ ਵਿੱਚ ਜਿਹੜਾ ਮਰਨ ਵਰਤ ਹੈਗਾ ਉਹ ਸੁਖਜੀਤ ਸਿੰਘ ਹਰਦੋ ਝੰਡੇ ਦਾ ਪਹੁੰਚਿਆ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਉਹਨਾਂ ਦੀਆਂ ਕਿ ਲਗਾਤਾਰ ਇਸ ਸਟੇਜ ਦੇ ਉੱਪਰ ਜਿਹੜੇ ਹੈਗੇ ਨੇ ਉਹ ਇਸੇ ਤਰੀਕੇ ਦੇ ਨਾਲ ਆਪਣੇ ਮਰਨ ਵਰਤ ਦੇ ਵਿੱਚ ਹੈਗੇ ਨੇ। ਤੇ ਦੂਜੇ ਪਾਸੋਂ ਕਿਸਾਨ ਦਾਅਵਾ ਕਰ ਰਹੇ ਨੇ ਕਿ Jagjit Singh Dallewal ਜਿਹੜੇ ਹੈਗੇ ਨੇ ਉਹ ਵੀ ਉਸੇ ਦਿਨ ਤੋਂ, ਉਸੇ ਤਰੀਕ ਤੋਂ ਆਪਣੇ ਮਰਨ ਵਰਤ ਦੇ ਉੱਪਰ ਡਟੇ ਹੋਏ ਨੇ। ਤਾਂ ਦੋ ਜਿਹੜੇ ਹੈਗੇ ਨੇ ਅੰਦੋਲਨ ਚੱਲ ਰਹੇ ਨੇ, ਇੱਕ ਪਾਸੇ ਕਿਸਾਨ ਖਨੌਰੀ ਬਾਰਡਰ ਦੇ ਉੱਪਰ ਮਰਨ ਵਰਤ ਦੇ ਉੱਪਰ ਅੜੇ ਹੋਏ ਨੇ ਆਪਣੀਆਂ ਰਹਿੰਦੀਆਂ ਮੰਗਾਂ ਨੂੰ।